ਜਦੋਂ ਪਾਪ ਵਧੇ, ਧਰਤੀ ਪੁਕਾਰ ਕਰੇ, ਧਰਮ ਪੁਕਾਰ ਕਰੇ, ਲੋਕਾਈ ਪੁਕਾਰ ਕਰੇ, ਤੇ ਉਹ ਆਮ ਲੋਕਾਈ ਨਾਲੋਂ ਵੱਧ ਅਜ਼ਮਤਾਂ ਦੇ ਕੇ ਮਹਾਂਪੁਰਸ਼ਾਂ ਨੂੰ ਦੁਨੀਆ ਤੇ ਘੱਲਦਾ ਹੈ। ਸਮੇਂ ਅਨੁਸਾਰ ਅਵਤਾਰ ਆਉਣਗੇ। ਪਾਪ ਥੋੜਾ ਸੀ, 52 ਅਵਤਾਰ ਆਏ ਥੋੜੀ ਅਜ਼ਮਤ ਲੈ ਕੇ। ਪਾਪ ਵਧ ਗਿਆ, ਪੂਰਨ ਅਵਤਾਰ ਸ੍ਰੀ ਰਾਮਚੰਦਰ ਜੀ, ਸ੍ਰੀ ਕ੍ਰਿਸ਼ਨ ਜੀ ਵਰਗੇ ਮਹਾਂਪੁਰਸ਼ ਆਏ। ਜਦੋਂ ਕਲਯੁਗ ਵਿੱਚ ਪਾਪ ਹੱਦੋਂ ਲੰਘ ਗਿਆ, ਧਰਤੀ ਨੇ ਪੁਕਾਰ ਕੀਤੀ, ਕਲਮਲ ਹੋਈ ਮੇਦਨੀ, ਅਰਦਾਸ ਕਰੇ ਲਿਵ ਲਾਏ, ਸੱਚੇ ਸੁਣਿਆ ਕੰਨ ਦੇ, ਧੀਰਕ ਦੇਵੇ ਸਹਿਜ ਸੁਭਾਏ, ਧਰਮ ਧੌਲ ਪੁਕਾਰੈ ਤਲੈ ਖੜੋਆ। ਫਿਰ ਅਕਾਲ ਪੁਰਖ ਨੇ ਅਵਤਾਰ ਨਹੀਂ ਭੇਜੇ, ਜੋਤ ਰੂਪ ਹਰ ਆਪ ਗੁਰੂ ਨਾਨਕ ਕਹਾਇਓ, ਆਪ ਗੁਰੂ ਨਾਨਕ ਬਣ ਕੇ ਦੁਨੀਆ ਤੇ ਪ੍ਰਗਟ ਹੋਇਆ। ਗੁਰੂ ਗੋਬਿੰਦ ਸਿੰਘ ਮਹਾਰਾਜ ਦਸਮ ਗ੍ਰੰਥ ਵਿੱਚ ਇਹੀ ਗੱਲ ਕਹਿੰਦੇ ਨੇ, ਕਹਿੰਦੇ ਅਵਤਾਰਾਂ ਦੇ ਆਉਣ ਦਾ ਕਾਰਨ ਪਾਪ ਹੈ। ਜਿਤਨਾ ਪਾਪ ਵਧੇਗਾ, ਉਤਨੀ ਅਜ਼ਮਤ ਲੈ ਕੇ ਅਵਤਾਰ ਆਉਣਗੇ। ਜਬ ਜਬ ਹੋਤ ਅਰਿਸ਼ਟ ਅਪਾਰਾ, ਤਬ ਤਬ ਦੇਹ ਧਰਤ ਅਵਤਾਰਾ। ਇੱਥੇ ਅਰਿਸ਼ਟ ਕਿਹਾ ਹੈ, ਤੁਹਾਡੇ ਤੇ ਧਰਮ ਦੇ ਦਰਮਿਆਨ ਜਿਹੜੇ ਲੋਕ ਦੂਰੀ ਪੈਦਾ ਕਰ ਦੇਣ, ਸਾਕਤ ਲੋਕ, ਜਦੋਂ ਪਾਪੀ ਵਧਦੇ ਨੇ, ਟਾਇਰੈਂਟਸ, ਕੰਡੇ ਵਧਦੇ ਨੇ, ਉਦੋਂ ਅਵਤਾਰੀ ਪੁਰਸ਼ ਦੁਨੀਆ ਦੇ ਉੱਤੇ ਪ੍ਰਗਟ ਹੁੰਦੇ ਨੇ।